ਮਨ ਅੰਤਰ ਹਉਮੈ ਰੋਗ। ਜਿੰਨੀ ਦੇਰ ਤੱਕ ਹਉਮੈ ਦਾ ਰੋਗ ਸਾਡੇ ਅੰਦਰ ਹੈ, ਕਹਿੰਦੇ ਭਰਮ ਭੂਲੇ, ਓਨੀ ਦੇਰ ਅਸੀਂ ਭਰਮ ਵਿੱਚ ਭੁੱਲੇ ਰਹਾਂਗੇ। ਤੇ ਬੰਦਾ ਭਰਮ ਵਿੱਚ ਜਦੋਂ ਭਟਕ ਗਿਆ ਤੇ ਭਟਕੇ ਹੋਏ ਬੰਦੇ ਨੂੰ ਸੱਚ ਦਾ ਮਾਰਗ ਨਹੀਂ ਦਿਸਦਾ, ਉਹ ਸੱਚ ਦੇ ਮਾਰਗ ਤੇ ਤੁਰ ਹੀ ਨਹੀਂ ਸਕਦਾ। ਗੁਰੂ ਗਰੀਬ ਨਵਾਜ ਆਖਦੇ ਨੇ, ਮਨ ਅੰਤਰ ਹਉਮੈ ਰੋਗ ਭਰਮ ਭੂਲੇ, ਸਾਕਤ ਦੁਰਜਨਾ, ਭੈੜੀ ਮੱਤ ਵਾਲਾ ਦੁਰਾਚਾਰੀ ਬਣ ਜਾਂਦਾ, ਭੈੜੇ ਕਰਮ ਕਰਨ ਲੱਗ ਪੈਂਦਾ, ਅਵਗੁਣ ਅੰਦਰ ਆ ਜਾਂਦੇ ਨੇ। ਤੇ ਜਦੋਂ ਗੁਰੂ ਪਾਤਸ਼ਾਹ ਕਹਿੰਦੇ ਨਾਨਕ ਰੋਗ ਗਵਾਏ, ਹੇ ਨਾਨਕ ਜਦੋਂ ਇਹ ਹਉਮੈ ਦਾ ਰੋਗ ਚਲਾ ਜਾਏ, ਨਾਨਕ ਹਉਮੈ ਰੋਗ ਗਵਾਏ, ਮਿਲ ਸਤਿਗੁਰ ਸਾਧੂ ਸੱਜਣਾ। ਇਹ ਹਉਮੈ ਦਾ ਰੋਗ ਗੁਰੂ ਨੂੰ ਮਿਲ ਕੇ ਜਦੋਂ ਦੂਰ ਹੋ ਜਾਂਦਾ ਹੈ, ਉਦੋਂ ਸੱਜਣ ਪਿਆਰਾ ਮਿਲ ਜਾਂਦਾ ਹੈ।